ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar diary farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਤੁਹਾਨੂੰ ਵੀਡੀਓ ਵਿਖਾਲਣ ਲੱਗੇ ਆ ਘੋਗੇ ਪਿੰਡ ਦੇ ਵਿੱਚੋਂ ਫੇਰ ਆਪਣੇ ਘਰੋਂ। ਆਪਣੇ ਕੋਲ ਪਸ਼ੂ ਜੇ ਫੁੱਲ ਕੁਆਲਿਟੀ ਦੇ, ਤਾਜੀ ਸੂਈ ਝੋਟੀ ਨੀਲੀ ਰਾਵੀ ਬੂਰੀ ਤਾਜੀ ਸੂਈ ਆ ਗਈ। ਆ ਵੀ ਤਾਜੀ ਸੂਈ ਮੈਂਹ ਚੰਗੇ ਰਿਕਾਰਡ ਵਾਲੀ, ਚੰਗੇ ਦੁੱਧ ਵਾਲੀ। ਇੱਕ ਆ ਗਈ ਜੀ ਝੋਟੀ ਨੀਲੀ ਰਾਵੀ ਚ, ਇਹ ਮਹੀਨੇ ਕੁ ਦੀ ਸੂਈ, ਕੱਟੀ ਮਗਰ। ਸਾਰੀਆਂ ਦੀ ਤੁਹਾਨੂੰ ਜਾਣਕਾਰੀ ਦਿੰਦੇ ਆ ਕੱਲੀ ਕੱਲੀ ਦੀ। ਵੀਡੀਓ ਵੇਖਿਓ ਪੂਰੀ, ਕਰਿਓ ਸੰਪਰਕ ਤੇ ਸਾਰੀ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਦੇ ਆ। ਤੇ ਵੇਖਿਓ ਵੀਡੀਓ ਜੀ, ਤੇ ਵੇਖੋ ਜੀ ਜਾਨਵਰ, ਦੱਸਿਓ ਵੀ ਚੰਗਾ ਲਿਆਂਦਾ ਆਪਾਂ। ਵੇਖੋ ਜੀ। ਤੇ ਮੰਗਲੂ ਜੀ, ਕਰੀਏ ਸ਼ੁਰੂਆਤ ਆਪਾਂ ਫਿਰ ਹੁਣ।
ਚਲੋ ਜੀ।
ਫੜੋ ਜੀ ਕੈਮਰਾ ਮੰਗਲੂ ਜੀ।
ਸਤਿ ਸ਼੍ਰੀ ਅਕਾਲ ਓਂਕਾਰ ਜੀ।
ਸਤਿ ਸ਼੍ਰੀ ਅਕਾਲ ਮੰਗਲੂ ਜੀ, ਕਾਇਮ ਜੇ?
ਹਾਂਜੀ, ਐਡਰੈਸ ਬੋਲ ਦਿਓ ਜੀ।
ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ ਓਂਕਾਰ ਸਿੰਘ, ਨੰਬਰ 9779283441, 9779283441।
ਹਾਂਜੀ।
ਜੈਂਤੀਪੁਰ ਦੇ ਲਾਗੇ, ਅਲੀਆ ਲਾਗੇ, ਬਟਾਲੇ ਲਾਗੇ ਘੋਗਾ ਪਿੰਡ। Onkar dairy farm, ਜਿਹੜਾ ਮਰਜ਼ੀ ਫੋਨ ਲਗਾਵੇ।
ਹਾਂਜੀ।
ਝੋਟੀਆਂ ਆਪਣੇ ਕੋਲ 6-7 ਰਹਿੰਦੀਆਂ ਰਹਿੰਦੀਆਂ ਹਰ ਟਾਈਮ ਤੇ।
ਦੇਖੋ ਜੀ, ਬੂਰੀ ਕੱਟੀ, ਮੋਰਾ ਪਿਓਰ
ਬੂਰੀ ਨੀਲੀ ਰਾਵੀ ਮੋਹਰਾ ਸਾਰੀਆਂ ਡਿਮਾਂਡਾਂ ਪੂਰੀਆਂ ਕਰਾਂਗੇ ਜੀ। ਤੇ ਕਰੀਏ ਸ਼ੁਰੂਆਤ ਮੰਗਲੂ ਜੀ ਹੁਣ। ਇਹ ਆ ਗਈ ਜੀ ਬੂਰੀ ਝੋਟੀ, ਦੁੱਧ ਹੈਗਾ ਜੇ 12 ਕਿਲੋ, ਮਗਰ ਜੇ ਕੱਟੀ ਬੂਰੀ।
ਚਲੋ।
ਕਰੋ ਜੀ ਚੈੱਕ।
ਬੂਰੀ ਦੇ ਮਗਰ ਬੂਰੀ ਕੱਟੀ।
ਵੇਖੋ ਜੀ, ਇਹ ਬੂਰੀ ਕੱਟੀ ਆ ਗਈ। ਮੰਗਲੂ ਜੀ, ਕਿੰਨਾ ਟਾਈਮ ਹੋ ਗਿਆ ਹੋਊਗਾ ਜੀ ਹੁਣ?
ਵੇਖ ਕੇ ਦੱਸ ਦਈਏ ਜੀ।
ਵੇਖ ਕੇ ਦੱਸੋ ਜੀ, ਵੇਖ ਕੇ।
1:30 ਦਾ।
ਹਾਂਜੀ, 1:30।
1:30। ਹਾਂ।
ਮੰਗਲੂ ਜੀ, 1:30।
1:30 ਵੱਜ ਗਿਆ।
ਕਿੰਨਾ ਹੋ ਗਿਆ?
1:30।
1:30। ਲਓ ਜੀ, ਕਰੋ ਥਣ ਥੁਣ ਚੈੱਕ। ਬੂਰੀ ਝੋਟੀ, ਕੁਆਲਿਟੀ ਫੁੱਲ, ਕੱਟੀ ਮਗਰ, 12 ਕਿਲੋ ਦੁੱਧ, ਜਿਹੜਾ ਮਰਜ਼ੀ ਚੋ ਲੇ ਜੀ। ਮੰਗਲੂ ਜੀ, ਤੋਰੋ ਜੀ ਇਹਨੂੰ, ਤੋਰ ਦੋ, ਤੋਰ ਦੋ। ਕਰੋ ਜੀ ਚੈੱਕ। ਆ ਜੇ ਬੂਰੀ ਕੁਆਲਿਟੀ ਵਾਲੀ, 12 ਕਿਲੋ ਦੁੱਧ ਤਿਆਰ, ਕੱਟੀ ਮਗਰ।
ਪੂਰੀ ਕੁਆਲਿਟੀ ਐ ਵਾਲੀ, 1:30 ਵਜੇ
ਐ ਵੇਖ ਲਓ ਕਿੱਦਾਂ ਜੰਮੀ ਪਲੀ ਆ। ਨੀਲੀ ਰਾਵੀ ਚ ਆ ਗਈ ਜੀ। ਕੱਟੀ ਤੇ ਜਾਊਗੀ ਬੂਰੀ ਤੇ ਜੀ ਫਿਰ। ਕੱਟੀ ਮਗਰ। ਮੱਝਾਂ ਤੁਹਾਨੂੰ ਦੋ ਦੇਣੀਆਂ ਅੱਜ ਚੰਗੀਆਂ।
ਚੰਗੀਆਂ ਚੰਗੇ ਨਗੀਨੇ,
ਚਵਾਈ ਚੂਈ ਹੋਈ ਆ ਝੋਟੀ ਦੀ, ਚਵਾਈ ਹੋਣ ਕਰਕੇ ਨਾ, ਚਵਾਈ ਹੋਣ ਕਰਕੇ ਆ, ਕਿਉਂਕਿ ਚਵਾਈ ਆਪਾਂ ਸਵੇਰੇ ਕਰਦੇ ਜੇ ਲੇਟ। ਤੇ ਵੇਖ ਲਓ ਜੀ, ਟੌਪ ਦਾ ਨਗੀਨਾ ਜੀ, ਟੌਪ ਦਾ,
ਟੌਪ ਕਲਾਸ।
Top class. Manglu ਜੀ, ਕਿੰਨੀ ਕੀਮਤ ਕਰੀਏ ਜੀ ਇਹਦੀ?
ਹਾਂਜੀ। ਇਹਦੇ ਇੱਕ ਦੇ ਇੱਕ ਵੀਹ ਨਾ ਕਰ ਦਈਏ।
ਇੱਕ ਵੀਹ ਚੋਂ ਆਪਾਂ ਕੱਢ ਦਈਏ ਇਦਾਂ ਵੀ 7000 ਛੱਡੀਏ।
ਇੱਕ 13 ਦੀ।
ਇੱਕ 13 ਦੀ।
ਫਿਰ ਮਾਨ ਤਾਨ ਖੁੱਲਾ ਕਰੀਏ ਹੋਰ।
ਦੋ ਹੋਰ ਛੱਡ ਦਈਏ।
ਇੱਕ 11 ਦੀ।
ਹਾਂ, ਕਿਆ ਬਾਤਾਂ ਨੇ ਮੰਗਲੂ, ਕਿਆ ਬਾਤਾਂ ਨੇ।
ਗਾੜੀ ਇੱਕ ਦਸ ਦੀ ਪੂਰੀ।
ਇੱਕ ਦਸ ਦੀ ਜੇ ਕਹਿ ਤਾ ਮੰਗਲੂ ਨੇ ਤੇ ਇੱਕ ਦਸ ਦੀ ਜੀ।
ਹਾਂਜੀ, ਹੋਰ ਕਿਹੜੀ ਜੀ?
ਇੱਕ ਆ ਗਈ ਝੋਟੀ ਜੀ ਨੀਲੀ ਰਾਵੀ। ਇਹਦੀ ਮੰਗਲੂ ਜੀ ਬੂਸ਼ੀ ਵਿਖਾ ਲਓ ਕੱਢ ਕੇ।
ਆ
ਇੱਥੋਂ ਦੀ ਕੱਢ ਲਓ।
ਉਹ ਉਧਰ ਅੰਦਰ ਬਾਹਰ ਨਾਲੇ ਅੰਦਰ ਲੈ ਜਾਂਗੇ।
ਚੱਲ ਅੰਦਰ ਵਿਖਾ ਦੇ। ਵੇਖੋ, ਬਹਿ ਕੇ ਵੇਖੋ ਜੀ। ਇਹ ਝੋਟੀ ਥੱਲੇ 9 ਕਿਲੋ ਦੁੱਧ ਜੇ ਤੇ ਪੂਰੀ ਸੀਲ ਸਲੱਗ ਜੇ ਨੀਲੀ ਰਾਵੀ ਚ। ਕੱਢ ਲਓ, ਖੋਲੋ ਜੀ ਇਹਨੂੰ।
ਕੈਮਰੇ ਤੋਂ ਡਰਦੀ।
ਪਹਿਲਾ ਸੂਆ ਜੇ, ਤਾਜੀ ਸੂਈ, ਬੱਚਾ ਗਿਆ ਮਰ। ਥਣ ਲੇਵਾ ਚੈੱਕ ਕਰ ਲਓ, ਫੁੱਲ ਕੁਆਲਿਟੀ ਜੇ ਕੱਟੀ ਦੀ, ਫੁੱਲ ਫੁੱਲ। ਥਣ ਲੇਵਾ ਚੈੱਕ ਕਰ ਲਓ, ਖੁੱਲੀ ਛੱਡ ਕੇ ਚੋ ਲਿਓ।
ਖੁੱਲੀ ਛੱਡ।
ਤੁਹਾਡੇ ਘਰ ਦੀ ਵੀ ਗਰੰਟੀ ਜੇ, ਪਿਓਰ ਨੀਲੀ ਰਾਵੀ।
ਪਿਓਰ, ਜਿਹਨੂੰ ਕਹਿੰਦੇ ਪਿਓਰ।
ਵੇਖੋ ਜੀ, ਨਗੀਨਾ ਪੀਸ ਜੇ, ਨਗੀਨਾ ਪੀਸ। ਥਣ ਕਰੋ ਚੈੱਕ, ਗਿੱਠ ਗਿੱਠ ਤੇ ਆ ਕਿ ਨਹੀਂ? ਲੇਵਾ ਕਰੋ ਚੈੱਕ। ਬੂਸ਼ੀ ਦੇ ਮੰਗਲੂ ਜੀ ਲਾ ਕੇ ਵਿਖਾ ਲਓ ਵੀ ਡਿੰਗਦੀ ਆ ਬੂਸ਼ੀ ਨੂੰ।
ਆ ਜਾ ਬੂਸ਼ੀ ਫਿਰ।
ਬੂਸ਼ੀ ਫੜ, ਫੜ ਕੇ ਲਿਆ ਇਹਨੂੰ।
ਆ ਜਾ।
ਫੜ, ਫੜ ਇਹਨੂੰ। ਛੱਡ ਦੇ ਰੱਸਾ, ਛੱਡ ਦੇ ਮੱਝ ਦਾ। ਜੇ ਲਓ ਜੀ, ਵੇਖ ਲਓ ਜੀ।
ਆ ਬੂਸ਼ੀ ਕੇ।
ਇੱਧਰ ਨੂੰ ਲੈ ਜਾ, ਅੰਦਰ ਨੂੰ ਲੈ ਜਾ, ਤੇਰੇ ਮਗਰ ਜਾਂਦੀ ਆ। ਵੇਖੋ ਜੀ, ਜਾਂਦੀ ਕਿ ਨਹੀਂ? ਤਾਜੀ ਸੂਈ ਆ ਜੀ, ਇਹ ਨਹੀਂ ਵੀ ਕੋਈ ਗੱਲ। ਇੱਥੇ ਮੰਗਲੂ ਰੱਖ ਕੇ ਥੱਲੇ ਧਾਰਾਂ ਮਾਰ ਕੇ ਵਿਖਾ। ਬਹਿ ਜਾ, ਬਹਿ ਜਾ, ਬਹਿ ਜਾ ਥੱਲੇ, ਖੁੱਲੀ ਛੱਡ ਕੇ ਬਹਿ ਜਾ। ਲਓ ਜੀ, ਕਰੋ ਜੀ ਚੈੱਕ। ਬਹਿ ਜਾ, ਬਹਿ ਜਾ ਮੰਗਲੂ, ਇਹ ਨਹੀਂ ਡਰਨ ਵਾਲੀ, ਇਹ ਤਾਂ ਖੁੱਲੀ ਛੱਡ ਕੇ ਚੋਣ ਵਾਲੀ। ਬਹਿ ਜਾ ਥੱਲੇ, ਵੇਖੋ ਜੀ।
ਆਈ ਆ।
ਮੰਗਲੂ ਜੀ ਹੁਣੀ ਬਹਿ ਗਏ ਨੇ।
ਨਾ ਹੈਗਾ।
ਧਾਰ ਦੇ ਧਾਰ। ਵੇਖ ਲਓ ਜੀ, ਇਹ ਜੇ ਕੱਟੀ। ਮੰਗਲੂ ਛੱਡੋ ਹੁਣ, ਛੱਡ ਦੋ, ਛੱਡ ਦੋ, ਛੱਡ ਦੋ। ਵੇਖ ਲਓ ਜੀ।
ਭਾਵੇਂ ਬੂਸ਼ੀ ਲੈ ਕੇ ਭਾਵੇਂ ਜਿੱਥੇ ਆਇਆ ਬੂਸ਼ੀ, ਆਈ ਪੁੱਤ।
ਇਹ ਲਾਗੋਂ ਦੀ, ਮੂੰਹ ਤੇ ਲਾਗੋਂ ਦੀ ਕਰ। ਲੈ ਜਾ, ਆ ਜੇ।
ਆ ਜਾ।
ਬੂਸ਼ੀ ਤੇ ਲੱਗੀ ਜੇ ਫੁੱਲ, ਆ ਵੇਖ ਲਓ ਜੀ।
ਬੂਸ਼ੀ ਮੇਰੇ ਮਗਰ।
ਬੂਸ਼ੀ ਦੇ ਮਗਰ ਮਗਰ ਤੁਰੀ ਫਿਰਦੀ ਜੇ। ਦੁੱਧ ਹੈਗਾ ਜੀ ਝੋਟੀ ਕੋਲ 10, ਬੱਚਾ ਮਰਨ ਕਰਕੇ ਫਰਕ ਪੈ ਗਿਆ ਹੋਊਗਾ, 9 ਦੀ ਗਰੰਟੀ ਦੇਵਾਂਗੇ। ਥਣ ਚੈੱਕ ਕਰ ਲਓ ਜੀ, ਵੇਖ ਲਓ ਜੀ, ਵੇਖੋ ਜੀ, ਵੇਖੋ, ਵੇਖੋ, ਹੈਗੀ ਕਿ ਨਹੀਂ ਕੁਆਲਿਟੀ?
ਹੈਗੀ, ਹੈਗੀ ਆ ਜੀ।
ਵੇਖੋ ਜੀ।
ਤੁਹਾਡੇ ਕੋਲ ਮਿਲਦੇ।
ਥਣ ਥੁਣ ਵੇਖ ਲਓ ਜੀ।
ਨਗੀਨੇ ਕਾਰ ਕੋਲ ਮਿਲਦੇ ਆ।
ਵੇਖੋ ਜੀ, ਇਹ ਜੇ ਕੁਆਲਿਟੀ ਨੀਲੀ ਰਾਵੀ ਦੀ।
ਯਾਰ, ਖੁੱਲੀ ਛੱਡ ਕੇ ਬਹਿ ਜਾ।
ਲਓ ਜੀ, ਬਹਿ ਜਾਓ, ਬਹਿ ਜਾਓ ਮੰਗਲੂ ਜੀ। ਪਿੱਛੋਂ ਦੀ ਭਾਵੇਂ ਇੱਕ ਜਣਾ ਫੜ ਲਈਏ ਥਣ।
ਹਾਂਜੀ।
ਇਹ ਆ ਜੇ, ਆ ਜੇ, ਆ ਜੇ ਕੁਆਲਟੀਆਂ।
ਵੇਖੋ ਜੀ। ਕੈਮਰੇ ਨੂੰ ਮਾੜਾ ਜਿਹਾ ਡਰਦੀ ਆ।
ਵੇਖੋ ਜੀ, ਇਹ ਵੇਖੋ, ਬੱਚਾ ਮਰ ਗਿਆ ਜੇ। ਵੇਖੋ ਥਣ ਥੁਣ।
ਕਰਮਾਂ ਵਾਲੀ ਨੇ ਇੱਕ ਦਿਨ ਨਹੀਂ ਔਲ ਕੀਤੀ ਬੱਚਾ ਮਰਨ ਤੇ।
ਵੇਖ ਲਓ ਜੀ। ਵੇਖੋ ਜੀ। ਮੰਗਲੂ ਜੀ, ਬੰਨ੍ਹ ਦੋ, ਬੰਨ੍ਹ ਦੋ, ਬੰਨ੍ਹ ਦੋ, ਛੱਡ ਦੋ, ਛੱਡ ਦੋ, ਵੇਖਣ ਦੋ ਇਹਨੂੰ, ਕੋਈ ਗੱਲ ਨਹੀਂ। ਬੰਨ੍ਹੋ, ਬੰਨ੍ਹੋ। ਬੰਨ੍ਹ ਦੋ ਇਹਨੂੰ ਹੁਣ। ਕਰੋ ਜੀ ਨਗੀਨਾ ਚੈੱਕ ਜੇ, ਨਗੀਨਾ ਪੀਸ। ਇੱਧਰ ਹੋ ਜਾਓ ਮਾੜਾ ਜਿਹਾ।
ਮਰ ਗਿਆ, ਇੱਕ ਦਿਨ ਨਹੀਂ ਔਲ ਕੀਤੀ ਕਰਮਾਂ ਵਾਲੀ ਨੇ।
ਮੰਗਲੂ ਜੀ, ਕੀ ਕੀਮਤ ਕਰੀਏ ਕੱਟੀ ਦੀ ਹੁਣ?
ਕੀਮਤ ਦੀ ਯਾਰ ਇਹਦੀ ਕੋਈ ਨਹੀਂ ਆ ਕਰਨੀ।
ਅੱਗੇ ਤਾਂ ਕਰਦੇ ਸੀ 1 ਲੱਖ ਤੇ 10,000।
ਹੁਣ ਇਹ ਇੰਨੇ ਦੀ ਨਹੀਂ ਦੇਣੀ ਫਿਰ।
ਕਿੰਨੇ ਦੀ ਦੇ ਦਈਏ?
ਜਾਇਜ਼ ਕਰ ਦੇ ਤੂੰ ਹੀ ਫਿਰ।
ਤੂੰ ਦੱਸ ਦੇ।
ਲੱਖ ਦੀ ਪੂਰੇ ਦੀ।
95 ਦੀ ਦੇ ਦਈਏ।
ਮਾਣ ਤਾਣ ਹੋਰ ਕੁਛ?
ਕਿੰਨੇ ਦੀ, ਦੱਸ ਤੂੰ ਹੀ।
ਨਹੀਂ, ਤੂੰ ਦੱਸ ਫਿਰ।
ਤਿੰਨ ਛੱਡ ਦੇ 95 ਚੋਂ।
92 ਦੀ?
92 ਚੋਂ ਵੀ 4000 ਛੱਡ ਦੇ। ਕਿੰਨੇ ਦੀ ਹੋ ਗਈ?
83 ਦੀ।
92 ਚੋਂ 4 ਛੱਡਣਾ ਵਾ।
ਆਹੋ, 83 ਦੀ ਹੋ ਗਈ।
92 ਚੋਂ 4।
ਲੈ, 83 ਦੀ ਹੋ ਗਈ।
ਉਹ 92 ਚੋਂ 4, ਦੋ ਕੱਢ ਤੇ 90 ਹੋ ਗਿਆ।
ਯਾਰ, 83 ਦੀ ਹੋ ਗਈ। ਆਹੋ, ਤੇ ਤੂੰ ਹੋਰ ਛੱਡ 83।
ਦੋ ਹੋਰ ਛੱਡ ਤੇ ਕਿੰਨਾ ਹੋ ਗਿਆ?
83 ਯਾਰ, ਗਾਲੀ ਕਰ।
88।
ਓ ਯਾਰ, ਤੂੰ ਓਂਕਾਰ ਹੋ ਜੀ।
88 ਰਹਿ ਗਿਆ।
ਓਹੋ, ਗੱਲ ਯਾਰ, ਚੱਲ।
ਕਿੰਨੇ ਹੋ ਗਏ ਭਲਾ?
ਮੈਨੂੰ ਨਹੀਂ ਪਤਾ ਭਰਾ। ਯਾਰ, ਮੈਨੂੰ ਨਹੀਂ ਪਤਾ।
88,000 ਦੀ ਹੋ ਗਈ ਜੀ। ਮਗਲੂ ਜੀ ਦੇ ਥੋੜਾ ਜਿਹਾ ਹੱਥ ਟੈਟ ਹੈ, ਹੋਰ ਕੋਈ ਗੱਲ ਨਹੀਂ ਜੀ।
ਮੈਨੂੰ ਕੋਈ ਨਹੀਂ ਪਤਾ।
ਕਰ ਲਓ ਜੀ ਚੈੱਕ। ਕਿੰਨੇ ਦੀ ਮਗਲੂ ਜੀ? 88,000 ਦੀ।
ਯਾਰ, ਮੈਨੂੰ ਨਹੀਂ ਪਤਾ। ਗਾਲੀ ਕਰਾ।
ਤੇ ਹੁਣ ਵਿਖਾ ਲਓ ਝੋਟੀ ਜੀ, ਆ ਟੌਪ ਦਾ ਨਗੀਨਾ। ਤਾਜੀ ਸੂਈ ਮੈਂਹ ਆ ਗਈ, ਤਾਜੀ ਸੂਈ ਮੈਂਹ, 11 ਕਿਲੋ ਦੇ ਲਗਭਗ ਬੋਲਾ ਤਿਆਰ ਹੋਊਗਾ ਜੀ।
ਕਰਮ ਵਾਲੀ ਕੋ।
ਮਗਲੂ ਜੀ, ਖੋਲੋ ਹੁਣ ਇਹਨੂੰ।
ਇਹਨੂੰ ਖੋਲਣਾ ਹੈ?
ਹਾਂਜੀ।
ਇਹ ਵੇਖੋ ਨਗੀਨੇ ਪੀਸ Onkar dairy farm ਤੋਂ ਮਿਲਣਗੇ।
ਇਹ ਜੀ ਬੱਚਾ ਮਗਰ ਇਹਦੇ ਕੱਟਾ ਆ ਜਿਹੜਾ ਆ ਗਿਆ। ਝੋਟੀ ਵੇਖ ਲਓ ਜੀ, ਚਵਾਈ ਇੱਕ ਨੰਬਰ ਹੋਊਗੀ, ਦੁੱਧ 11 ਕਿਲੋ ਠੰਡਾ। ਚੋ ਕੇ ਵੀਰ ਮੇਰਾ ਕੋਈ ਲੈ ਜਾਏ ਤਸੱਲੀ ਕਰਕੇ, ਫੁੱਲ ਗਰੰਟੀ ਤੇ ਦਵਾਂਗੇ। ਵੇਖੋ ਜੀ, ਥਣ ਲੇਵਾ ਚੈੱਕ ਕਰਿਓ।
ਵੇਖੋ ਜੀ।
ਬਾਕੀ ਆਪਣਾ ਨਵਾਲਣ ਧਵਾਲਣ ਵਾਲਾ ਥੋੜਾ ਜਿਹਾ ਕੰਮ ਤੋਂ ਪਰਹੇਜ ਆ, ਹਾਰ ਸ਼ਿੰਗਾਰ ਨਹੀਂ ਅਸੀਂ ਲਾਉਂਦੇ। ਜੇ ਇਹੋ ਮਹੀਂ ਨੂੰ ਟਾਈਮ ਲਾਇਆ ਹੋਵੇ, ਹਾਰ ਸ਼ਿੰਗਾਰ ਲਾਇਆ ਹੋਵੇ, ਤੇ ਇਹੋ ਤੁਹਾਡਾ ਮਨ ਖਿੱਚ ਕੇ ਤੇ ਰੁਪਈਆ ਜਿਹੜਾ 20,000 ਹੋਰ ਵਟਾਵੇ।
ਸਹੀ ਟਾਈਮ ਕੀ ਹੋਇਆ? 1:30 ਤੇ ਹੋਇਆ ਜੇ।
ਤੇ ਆਪਾਂ ਟਾਈਮ ਨਹੀਂ ਲਾਇਆ, ਕੁਛ ਨਹੀਂ ਕੀਤਾ।
ਟਾਈਮ ਨਹੀਂ ਕੋਈ ਹੋਇਆ।
ਸ਼ਾਮ ਨੂੰ ਝੋਟੀ ਜਿਹੜੀ ਆ ਲੇਵਾ ਲੈ ਕੇ ਨਹੀਂ ਤੁਰਦੀ, ਐਦਾਂ ਦੀ ਝੋਟੀ ਆ।
ਆ ਵੀ ਮੇਰੀ ਸਲਾਹ ਸੀ ਵੀਡੀਓ ਬਣਾਉਣ ਦੀ।
ਦੁੱਧ ਦਊਗੀ 14 ਕਿਲੋ, 14 ਕਿਲੋ ਦੁੱਧ ਦਊਗੀ ਝੋਟੀ ਪੱਕਾ 100%।
ਪੱਕਾ 100%।
ਵੇਖ ਲਓ ਜੀ ਲੇਵਾ, ਟੌਪ ਕਲਾਸ ਜੇ, ਟੌਪ ਕਲਾਸ।
ਇਹ ਨਗੀਨੇ ਘਰ ਕੋਲੋਂ ਲੱਭਣੇ, ਹੋਰ ਕਿਤੇ ਨਹੀਂ ਲੱਭਣੇ ਇਹੋ ਜਿਹੇ ਨਗੀਨੇ।
ਤੇ ਇਹ ਜਿਹੜੀ ਝੋਟੀ ਆ ਤੁਹਾਨੂੰ ਦੇ ਦਾਂਗੇ ਆਪਾਂ ਕਿੰਨੇ ਦੀ ਮਗਲੂ ਜੀ ਦੇ ਦਈਏ?
ਕਿੰਨੇ ਦੀ ਹੈ?
ਕਿੰਨੇ ਦੇ ਦਈਏ?
ਕਰ ਦਈਏ ਮੁੱਲ ਦਾ ਡੇਢ।
ਮਗਲੂ ਜੀ, ਝੋਟੀ ਦੇ ਦਈਏ ਆਪਾਂ 1,25,000 ਦੀ।
ਛੋਟ।
5000 ਹੀ ਛੋਟ ਕਰਦੇ ਜਾ, ਇੱਕ ਵੀਹ ਦੀ।
ਇੱਕ ਵੀਹ ਦੀ। ਚਲ ਜਾਣ ਦੇ ਇੱਕ ਵੀਹ ਦੀ ਫਿਰ। ਫਿਕਸ ਆ।
ਜਮਾਂ ਜਾਇਜ਼ ਕੀਤੀ ਜੀ, ਜਮਾਂ ਜਾਇਜ਼। ਜੇ ਤੁਸੀਂ ਇਹਦੇ ਤੋਂ ਕਹੋ ਅੱਗੇ ਹੁਣ ਰੱਬ ਦਾ ਨਾਂ ਜੇ।
ਬਾਹਰ ਨਾਲੋਂ ਫਿਕਸ ਜੋ, ਬਾਹਰ ਬਹੁਤ ਰੇਟ ਚੱਲਣ ਡਿਆ। ਬਾਹਰ ਨਾਲੋਂ ਬਹੁਤ ਫਿਕਸ ਏ।
ਤੇ ਮੰਗਲੂ ਜੀ ਬੰਦ ਹੋ ਹੁਣ, ਬੰਦ ਹੋ, ਬੰਦ ਹੋ, ਬੰਦ ਹੋ। ਜਮਾਂ ਜਾਇਜ਼ ਕੀਤੀ ਜੇ ਵੀਰ ਜੀ। ਹੁਣ ਜੇ ਤੁਸੀਂ ਇਹਦੇ ਤੋਂ ਅੱਗੇ ਕਹੋ ਤੇ ਇਹਦੇ ਤੋਂ ਅੱਗੇ ਤਾਂ ਆਪਣੇ ਹੱਥ ਖੜੇ ਜੇ।
ਕੋਈ ਮਾੜੀ ਗੱਲ ਆ ਫਿਰ।
ਹੁਣ ਆ ਗਈ ਜੇ ਅੱਗੇ ਝੋਟੀ, ਪਹਿਲਾ ਸੂਆ, ਮਹੀਨੇ ਕੁ ਦੀ ਸੂਈ ਜੇ। ਇਹਦਾ ਬੱਚਾ ਆ ਜੇ ਤੇ ਇਹਦਾ ਬੱਚਾ ਆ ਜੀ। ਮਹੀਨੇ ਕੁ ਦੀ ਸੂਈ ਜੇ, ਨੀਲੀ ਰਾਵੀ ਝੋਟੀ ਜੇ। ਦੁੱਧ ਹੋਊਗਾ 9 ਕਿਲੋ, ਰੇਟ ਹੋਊਗਾ ਮੁਫਤ ਵਾਲਾ। ਕਰੋ ਜੀ ਚੈੱਕ।
ਮੁਕਤ ਜਿਹਨੂੰ ਕਹਿੰਦੇ ਆ, ਦੇ ਦੇਣਾ ਮੁਫਤ।
ਵੇਖੋ ਜੀ, ਟੌਪ ਦਾ ਨਗੀਨਾ ਜੇ।
ਟੌਪ ਨਗੀਨਾ ਪਲੀਜ਼।
ਵੇਖੋ ਜੀ, ਥਣ ਲੇਵਾ ਕਰ ਲਓ ਚੈੱਕ। ਤੋੜ ਦੋ, ਤੋੜ ਦੋ ਜੀ।
ਆਇਆ ਪੁੱਤ।
ਵੇਖੋ ਜੀ, ਪਿਓਰ ਨੀਲੀ ਰਾਵੀ ਚ ਆ ਗਈ ਜੇ। ਲੈ ਆਓ ਮੰਗਲੂ ਜੀ ਹੁਣ ਇਹਨੂੰ।
ਘੁਮਾ ਲਿਆਓ।
ਆ ਜਾ ਪੁੱਤ, ਆ ਜਾ।
ਵੇਖੋ ਜੀ ਸਿੰਘ ਸੁੰਗ।
ਟੋਪ ਨਗੀਨੇ ਆ ਗਏ ਜੀ।
ਇੱਧਰ ਇੱਧਰ ਮਾੜਾ ਜਿਹਾ ਮੂੰਹ ਦਿਖਾ ਦੇ।
ਫੇਸ ਕੁਆਲਿਟੀ ਪਿਓਰ ਨੀਲੀ ਰਾਵੀ ਚ।
ਵੇਖੋ ਜੀ, ਅੱਖਾਂ ਮੂੰਹ ਮਾ ਬੰਦ।
ਵੇਖੋ ਫੇਸ ਕੁਆਲਿਟੀ, ਹਰ ਇੱਕ ਨਿਸ਼ਾਨੀ ਕਵਰ ਕਰਦੀ ਆ।
ਹਾਂ, ਸਹੀ ਗੱਲ ਹੈ ਮੰਗਲੂ ਜੀ, ਅੱਖਾਂ ਵੀ ਲਾ ਲਓ ਐ ਸਾਰਾ ਕੁਝ ਹੀ।
ਮੈਂ ਕੀ ਡੂੰਘਾ ਨਿਸ਼ਾਨੀਆਂ ਕਵਰ।
ਚਵਾਈ ਚੂਈ ਇੱਕ ਨੰਬਰ ਕੱਟੀ ਤੇ ਮਿਲਦੀ ਜੇ, ਵੱਡੀ ਝੋਟੀ ਜੇ, ਮਹੀਨੇ ਦੀ ਲਾ ਲਓ, ਡੇਢ ਦੀ ਲਾ ਲਓ, ਦੋਵਾਂ ਦੀ ਲਾ ਲਓ, ਤੁਹਾਡੇ ਸਾਹਮਣੇ ਵੀਰ ਜੀ।
ਇੱਕ ਨੰਬਰ ਜੀ, ਇੱਕ ਨੰਬਰ। ਵੱਡੀ ਸਾਹਮਣੇ ਆ ਜੀ। ਇਹਦੀ ਕੀਮਤ ਕੀ ਕਰਤੀ ਜੀ?
ਇਹ ਉਹ ਜੇ ਬੱਚਾ ਵੀਰ ਜੀ, ਉਹ ਜਿਹੜਾ ਇਹ ਲਓ ਜੀ ਵੀਰ ਜੀ, ਕਰ ਲਓ ਚੈੱਕ ਜੀ।
ਇਹਦੀ ਕੀਮਤ ਕੀ ਕਰਤੀ ਜੀ?
ਕੀਮਤ ਮੰਗਲੂ ਜੀ ਜਿੰਨੀ ਤੁਸੀਂ ਕਹੋ। ਆ ਜੇ ਬੱਚਾ ਜੀ,
ਨਹੀਂ, ਮੈਂ ਤਾਂ ਫਿਰ ਕਹਿ 85।
85,000 ਕੀਮਤ ਜੇ, ਤੇ ਵਿੱਚੋਂ ਕਰ ਦਈਏ ਆਪਾਂ ਛੋੜ ਮੰਗਲੂ ਜੀ, ਇਦਾਂ ਕਰੀਏ
ਕਰਦੇ ਕੀਮਤ ਠੀਕ ਆ ਜਿੰਨੀ ਕਰਨੀ ਹੈ।
85 ਚੋਂ 5 ਛੋੜ ਕਰ ਦਈਏ, 80।
80।
80 ਚੋਂ ਕੋਈ ਹੋਰ ਛੋੜ ਕਰ ਦੇ ਮੰਗਲੂ।
ਇੱਕੋ ਗੱਲ ਕਰਦਾ ਫਿਰ।
ਹਾਂਜੀ,
75 ਦੀ।
ਨਹੀਂ ਯਾਰ, ਚੱਲ ਜੇ ਤੂੰ ਕਹਿ ਤਾਂ 75 ਦੇ, 75 ਦੀ ਚੱਲਣ ਦੋ। ਉਹਦਾ 75 ਦੀ ਨਹੀਂ ਕਹਿਣਾ ਮੰਗਲੂ, ਸੋਚ ਕੇ ਕਿਹਾ ਕਰ ਯਾਰ।
ਯਾ ਯਾ
ਚੱਲ ਕੋਈ ਗੱਲ ਨਹੀਂ, ਜੇ ਮੰਗਲੂ ਨੇ ਕਹਿ ਤਾਂ 75 ਦੀ ਤੇ 75 ਦੀ ਵੀਰ ਜੀ ਲੈ ਜਿਓ, ਇਹ ਤੋਂ 200 ਰੁਪਈਆ ਛੋਟ ਹੋਣੀ ਜੇ।
ਉਹ ਵੀ ਮੰਗਲੂ ਦੇ ਨਾਂ ਦੀ
ਹਾਂ, ਕੋਈ ਵੀਰ ਮੇਰਾ ਜੇ 74.5 ਵੀ ਲਾਉਣਾ ਤਾਂ ਉਹ ਫੋਨ ਹੀ ਨਾ ਲਾਵੇ, ਜਿਹੜੀ ਗੱਲ ਆ।
ਘੱਟ ਲਾਏ ਜੇ ਕਿਨੇ ਪਹੁੰਚ ਕਰ ਦਾਂਗੇ 74 75 ਦੀ।
ਮੰਗਲੂ ਜੀ ਪਹੁੰਚ ਪਾਂਚ ਨਹੀਂ ਕਰ ਸਿੱਧੀ।
ਸਿੱਧੀ।
ਹਾਂ, ਪਹੁੰਚ ਨਹੀਂ ਹੋਣੀ ਮੰਗਲੂ ਜੀ, ਤੁਸੀਂ ਤੇ ਜ਼ਿਆਦਾ ਡਿੱਗ ਜਾਂਦੇ ਵੀਰ ਜੀ, ਪਹੁੰਚ ਨਹੀਂ ਜੇ ਹੋਣੀ, ਬਸ ਹੋਊਗੀ ਜੀ 75,000 ਦੀ, 200 ਛੋੜ ਹੋਊਗੀ, ਕਿਰਾਇਆ ਸਾਰਾ ਕੁਝ ਤੁਹਾਡਾ ਵੀਰ ਜੀ।
200 ਰੁਪਿਆ ਛੋਟ ਆਊਗੀ। ਹਾਂਜੀ,
ਆਪਣਾ ਅੰਦਾਜ਼ਾ ਲਾਇਓ, ਮੰਗਲੂ ਦਾ ਕਿਹਾ ਨਾ ਮੰਨਿਓ ਤੁਸੀਂ। ਤੇ ਬਾਕੀ ਵੀਰ ਜੀ ਧੰਨਵਾਦ ਜੇ ਤੁਹਾਡਾ। ਝੋਟੀਆਂ ਆਪਣੇ ਕੋਲ ਟੌਪ ਕਲਾਸ ਜੇ, ਵੀਡੀਓ ਲਗਭਗ ਆਪਾਂ ਦੂਜੇ ਤੀਜੇ ਦਿਨ ਪਾਉਂਦੇ ਰਹਿੰਦੇ ਜੇ।
ਡੇਲੀ ਇੱਕ ਹਿਸਾਬ ਦੀ ਪੈਂਦੀ ਆ ਕਿ।
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਰਿਓ ਸੰਪਰਕ। ਸਾਰਿਆਂ ਦਾ ਧੰਨਵਾਦ ਆ ਦਿਲੋਂ, ਤੁਸੀਂ ਇੰਨਾ ਪਿਆਰ ਦਿੰਦੇ ਜੇ।
ਦਿਲੋਂ ਜੀ ਦਿਲੋਂ। ਲਾਈਕ ਸ਼ੇਅਰ ਜ਼ਰੂਰ ਕਰਿਓ ਵੀਰ ਜੀ।
ਠੀਕ ਹੈ ਜੀ ਮੰਗਲੂ ਜੀ, ਧੰਨਵਾਦ ਆ ਵੀਰ ਜੀ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ।